ਸਾਊ ਘਰਾਂ ਦੇ ਸਾਊ ਬੱਚਿਓ, ਕੁਛ ਸੋਚੋ, ਸੋਚ ਵਿਚਾਰ ਕਰੋ। ਸੱਭਿਆਚਾਰ ਅਣਮੁੱਲਾ ਆਪਣਾ, ਐਵੇਂ ਨਾ ਤਾਰ ਤਾਰ ਕਰੋ। ਪ੍ਰੀ ਵੈਡਿੰਗ ਦੇ ਨਾਂ 'ਤੇ ਕਿਉਂ ਪੱਤ ਆਪਣੀ ਨੂੰ ਰੋਲ ਰਹੇ ਹੋ? ਬੰਦ ਮੁੱਠੀ ਕਈ ਭੇਦ ਲੁਕੋਵੇ, ਬੰਦ ਮੁੱਠੀ ਕਈ ਭੇਦ ਲੁਕੋਵੇ, ਕਿਉਂ ਸਾਰਿਆਂ ਸਾਹਮਣੇ ਖੋਲ੍ਹ ਰਹੇ ਹੋ? ਤੁਸੀਂ ਕਿਹੜਾ ਕੋਈ ਫਿਲਮ ਹੈ ਕਰਨੀ, ਉਹਨਾਂ ਵਾਂਗੂ ਕਰਦੇ ਹੋ। ਨੂੰਹ ਧੀ ਦਾ ਪਰਦਾ ਹੁੰਦਾ, ਤੁਸੀਂ ਲਾਈਵ ਵੀਡੀਓ ਕਰਦੇ ਹੋ। ਵਿੰਗੇ ਟੇਢੇ ਪੋਜ਼ਾਂ ਵਾਲੀ ਵੀਡੀਓ ਕਿਹੜੇ ਕੰਮ ਅੱਗੇ ਇਹ ਆਉਣੀ? ਕਿਹੜਾ ਤੁਸੀਂ ਸਨਮਾਨ ਖੱਟਿਆ, ਕਿ ਇਹਨੇ ਇੱਜ਼ਤ ਵਧਾਉਣੀ? ਪੜ੍ਹੇ ਲਿਖੇ ਹੋ ਤੁਸੀਂ ਤਾਂ, ਨਾਲੇ ਕੰਮ ਚੰਗਾ ਮਾੜਾ ਪਛਾਣਦੇ ਹੋ। ਕਿਹੋ ਜਿਹੇ ਬਜ਼ੁਰਗ ਸੀ ਸਾਡੇ, ਸਾਰਾ ਕੁਝ ਤੁਸੀਂ ਜਾਣਦੇ ਹੋ। ਘਟੀਆ ਫੈਸ਼ਨ ਦੇ ਰਿਵਾਜਾਂ 'ਚ ਫਸ ਕੇ ਮੁਸ਼ਕਲ ਹੋ ਜੂ ਜਿਉਣਾ। ਸੱਭਿਆਚਾਰ ਜੇ ਹੱਥੋਂ ਖੁੱਸ ਗਿਆ, ਮੁੜ ਨਹੀਂ ਕਦੇ ਥਿਆਉਣਾ। ਆਪਣੀ ਹੋਂਦ ਮਿਟਾਵਣ ਖਾਤਰ ਚੌਂ ਪਾਸੇ ਜ਼ੋਰ ਹੈ ਲਾਇਆ। ਭੋਲੇ ਭਾਲੇ ਨੌਜਵਾਨੋ, ਅਜੇ ਤੱਕ ਵੀ ਸਮਝ ਨਹੀਂ ਤੁਹਾਨੂੰ ਆਇਆ। ਦਸ਼ਮੇਸ਼ ਪਿਤਾ ਦੇ ਬਣ ਕੇ ਪੁੱਤਰ ਧੀਆਂ, ਆਪਣਾ ਅੱਗਾ ਸਵਾਰੋ। ਸਮਾਜਿਕ ਬੁਰਾਈਆਂ ਅੱਗੇ ਜੋਗੇ ਵਾਲਿਆ, ਕਦੇ ਫੇਰ ਤੁਸੀਂ ਨਾ ਹਾਰੋ, ਕਦੇ ਫੇਰ ਤੁਸੀਂ ਨਾ ਹਾਰੋ। ਧੰਨਵਾਦ।